P D X Mana. P D X Mana.
ਬਾਪੂ ਜੀ ਉੱਠੇ ਨਹੀਂ ਹਲੇ? ਉਹ ਅਖਬਾਰ ਵੀ ਨਹੀਂ ਚੱਕਿਆ। ਬਾਪੂ ਜੀ, ਬਾਪੂ ਜੀ!
ਹਾਂਜੀ, ਹੈਲੋ। ਹਾਂ, C I D ਤੋਂ ਕਰਮਜੀਤ ਸਿੰਘ ਇੰਸਪੈਕਟਰ। ਅੱਛਾ, ਕਿੱਥੇ ਮਰਡਰ ਹੋ ਗਿਆ? ਤੁਸੀਂ ਇਸੇ ਨੰਬਰ ਤੇ ਲੋਕੇਸ਼ਨ ਸੈਂਡ ਕਰੋ। ਹਾਂ, ਕਿਸੇ ਵੀ ਸਮਾਨ ਨੂੰ ਹੱਥ ਨਹੀਂ ਲਾਉਣਾ ਜਦੋਂ ਤੱਕ ਅਸੀਂ ਆ ਨਹੀਂ ਜਾਂਦੇ। ਠੀਕ ਹੈ, ਅਸੀਂ ਜਲਦੀ ਪਹੁੰਚ ਰਹੇ ਹਾਂ।
ਨਾ ਯਾਰ, ਚੁੱਪ। C I D.
ਹਾਂ, ਫੋਨ ਤੁਸੀਂ ਕੀਤਾ ਸੀ?
ਹਾਂਜੀ ਸਰ, ਮੈਂ ਕੀਤਾ ਸੀ।
ਕੀ ਗੱਲ ਹੋ ਗਈ?
ਮੈਂ ਇਹਨਾਂ ਦਾ ਗੁਆਂਢੀ ਹਾਂ ਜੀ। ਬਸ ਮੈਂ ਚੀਕ ਸੁਣੀ ਜੀ, ਮੈਂ ਕੇ ਆਇਆ। ਇਹ ਇਹਨਾਂ ਦਾ ਬੇਟਾ।
ਕੀ ਹੋਇਆ? ਪ੍ਰਵੀਨ ਜੀ।
ਹਾਂਜੀ ਸਰ।
ਪਤਾ ਕਰੋ ਇਹਨਾਂ ਦੇ ਘਰੇ ਕਿਹੜੇ ਕਿਹੜੇ ਮੈਂਬਰ ਨੇ।
ਜੀ।
ਤੁਸੀਂ ਵੀ ਲੱਗੋ, ਛਾਣਬੀਨ ਕਰੋ, ਇਹ ਲੁੱਟ ਖੋਹ ਦਾ ਮਸਲਾ ਤਾਂ ਨਹੀਂ ਕੋਈ।
Okay sir.
Doctor ਸਾਹਿਬ, ਤੁਸੀਂ ਵੀ ਚੈੱਕ ਕਰੋ।
ਤੁਸੀਂ ਕੌਣ? ਨਾਲੇ ਤੁਹਾਡੇ ਕੀ ਲੱਗਦੇ ਨੇ?
ਮੈਂ ਇਸ ਘਰ 'ਚ ਕੰਮ ਕਰਦੀ ਹਾਂ ਜੀ।
ਅੱਛਾ, ਤੂੰ ਕੰਮ ਕਰਦੀ ਹੈ ਇਸ ਘਰ 'ਚ?
ਹਾਂਜੀ।
ਮੈਨੂੰ ਇਹ ਦੱਸ, ਇਹਨੂੰ ਹੋਇਆ ਕੀ ਤੇ ਇਹਦਾ ਕਤਲ ਕਿਵੇਂ ਹੋਇਆ?
ਮੈਨੂੰ ਨਹੀਂ ਮੈਮ ਕੁਝ ਵੀ ਪਤਾ ਜੀ।
ਇਸ ਘਰ 'ਚ ਕੌਣ ਕੌਣ ਹੈ?
ਇਸ ਘਰ ਦੇ ਵਿੱਚ ਇੱਕ ਮੈਂ ਹਾਂ ਜੀ, ਦੋ ਬੇਟੇ ਹੈ ਜੀ। ਇੱਕ ਬੇਟਾ ਘਰੋਂ ਬਾਹਰ ਰਹਿੰਦਾ ਤੇ ਇੱਕ ਬੇਟਾ ਇਹਨਾਂ ਦੇ ਨਾਲ ਰਹਿੰਦਾ।
ਅੱਛਾ, ਘਰ ਤੋਂ ਬਾਹਰ ਕਿਉਂ ਰਹਿੰਦਾ ਉਹ?
ਮੈਮ ਉਹ ਅਹ, ਨਸ਼ੇ ਕਰਦਾ ਜੀ, ਇਸ ਲਈ ਬਾਪੂ ਜੀ ਨੇ ਉਹਨਾਂ ਨੂੰ ਬੇਦਖਲ ਕੀਤਾ ਹੋਇਆ।
ਅੱਛਾ, ਨਸ਼ੇ ਪੱਤੇ ਵੀ ਕਰਦਾ ਤੇ ਬੇਦਖਲ ਕਰਨ ਤੋਂ ਬਾਅਦ ਆਇਆ ਉਹ ਘਰ ਕਦੀ?
ਪਤਾ ਨਹੀਂ ਮੈਮ, ਮੈਂ ਨਹੀਂ ਦੇਖਿਆ ਵੀ ਆਉਂਦਾ ਕਿ ਨਹੀਂ ਆਉਂਦਾ। ਮੈਂ ਕੰਮ ਕਰਕੇ ਚਲੀ ਜਾਂਦੀ ਹਾਂ ਆਪਣਾ।
ਤੁਸੀਂ ਕਿੰਨੇ ਵਜੇ ਆਉਂਦੇ ਹੋ ਇੱਥੇ?
ਮੈਂ ਆ ਜਾਂਦੀ ਹਾਂ ਜੀ, ਅੱਠ ਨੌ ਵਜੇ ਤੱਕ ਆ ਜਾਂਦੀ ਹਾਂ।
ਤੇ ਜਾਂਦੇ ਕਿੰਨੇ ਵਜੇ ਹੋ?
ਮੈਂ ਦੋ ਢਾਈ ਵਜੇ ਖਾਣਾ ਬਣਾ ਕੇ ਇਹਨਾਂ ਦਾ ਦੁਪਹਿਰ ਦਾ, ਉਸ ਤੋਂ ਬਾਅਦ ਚਲੀ ਜਾਂਦੀ ਹਾਂ।
ਅੱਛਾ, ਚੱਲ ਗੱਲ ਸੁਣ ਮੇਰੀ, ਇਹਨੇ ਤੂੰ ਇੱਥੇ ਹੀ ਖੜੀ ਜਾਈ ਨਾ, ਠੀਕ ਹੈ? ਕਰਦੇ ਤੇਰੇ ਨਾਲ ਗੱਲ। ਸਰ।
ਹਾਂ ਪ੍ਰਵੀਨ।
ਐਕਚੁਅਲ 'ਚ ਜਿੰਨੀ ਕੁ ਮੈਨੂੰ ਜਾਣਕਾਰੀ ਦਾ ਪਤਾ ਲੱਗਿਆ, ਇਹਨਾਂ ਦੇ ਦੋ ਬੇਟੇ ਨੇ ਤੇ ਇੱਕ ਇਹ ਲੇਡੀਜ਼ ਆ ਜਿਹੜੀ ਇੱਥੇ ਇਹਨਾਂ ਦੇ ਕੰਮ ਕਰਦੀ ਹੈਗੀ। ਕਹਿੰਦੇ ਜੀ ਇਹਨਾਂ ਦਾ ਇੱਕ ਜਿਹੜਾ ਵੱਡਾ ਬੇਟਾ ਗਾ, ਉਹ ਇਹਨਾਂ ਨੇ ਬੇਦਖਲ ਕੀਤਾ ਹੋਇਆ, ਨਸ਼ੇ ਪੱਤੇ ਬਹੁਤ ਜ਼ਿਆਦਾ ਕਰਦਾ। ਹੋ ਸਕਦਾ ਸਰ ਉਸੇ ਦਾ ਕਾਂਡ ਕੀਤਾ ਹੋਇਆ ਹੋਵੇ।
ਆਪਾਂ ਪਹਿਲਾਂ ਇਹ ਬੇਟੇ ਤੋਂ ਪੁੱਛਦੇ ਹਾਂ, ਆਪਾਂ ਨੂੰ ਕੋਲੋਂ ਜ਼ਰੂਰ ਸੁਰਾਗ ਮਿਲੂਗਾ। ਇਹ ਤੋਂ ਪੁੱਛ ਕੇ ਸ਼ੁਰੂ ਕਰੋ।
ਜੀ।
ਤੁਹਾਨੂੰ ਕੁਛ ਮਿਲਿਆ ਇੱਥੋਂ?
ਸਰ ਸਰ ਜਿਸ ਹਿਸਾਬ ਨਾਲ ਸਮਾਨ ਖਿਲਰਿਆ ਪਿਆ ਨਾ, ਲੱਗਦਾ ਲੁੱਟ ਖੋਹ ਵੀ ਹੋਈ ਹੈ।
ਹਾਂ ਮੈਨੂੰ ਇਹ ਲੱਗਦਾ ਵੀ ਘਰ ਦੇ ਵਿੱਚ ਕੋਈ ਜ਼ਿਆਦਾ ਮੈਂਬਰ ਨਹੀਂ ਰਹਿੰਦੇ, ਇਹ ਲੁੱਟ ਖੋਹ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ, ਹੋਈ ਹੈ ਜੀ ਸਰ।
ਇੱਕ ਇੱਕ ਚੀਜ਼ ਪੂਰੀ ਬਰੀਕੀ ਨਾਲ ਜਾਂਚ ਕਰੋ।
ਜੀ।
ਮਣੀ, ਤੈਨੂੰ ਲੱਗਦਾ ਕੁਛ ਵੀ ਇਹਦਾ ਕਤਲ ਕਿਵੇਂ ਹੋਇਆ?
ਯੈਸ ਸਰ। ਸਰ ਜੀ, ਜ਼ਖਮਾਂ ਨੂੰ ਦੇਖ ਕੇ ਤਾਂ ਇੰਜ ਲੱਗਦਾ ਵੀ ਬਹੁਤ ਤੇਜ਼ ਧਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ ਇਹਨਾਂ ਦਾ। ਜੀ ਸਰ।
ਦੋਨੋਂ ਜਣੇ ਡੈੱਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜੋ।
ਜੀ। ਠੀਕ ਹੈ, ਠੀਕ ਹੈ ਸਰ।
ਬਾਅਦ ਦੇ ਵਿੱਚ ਦੇਖਦੇ ਹਾਂ, ਪੁੱਛਗਿੱਛ ਜਾਰੀ ਰੱਖੀਏ।
ਠੀਕ ਹੈ ਸਰ। ਠੀਕ ਹੈ ਸਰ।
ਜਲਦੀ ਕਰੋ।
Okay okay sir.
ਤੈਨੂੰ ਕਿਵੇਂ ਪਤਾ ਲੱਗਿਆ ਵੀ ਥੱਲੇ ਕਤਲ ਹੋ ਗਿਆ?
ਮੈਂ ਮੈਂ ਤਾਂ ਜੀ ਚੀਕ ਦੀ ਆਵਾਜ਼ ਸੁਣੀ ਸੀਗੀ, ਮੈਂ ਪਿਆ ਸੀਗਾ ਜੀ, ਤੇ ਜਦੋਂ ਗੇਟ ਖੋਲ੍ਹਣ ਲੱਗਿਆ ਮੈਂ ਤਾਂ।
ਮੈਨੂੰ ਗੇਟ ਕਿਹਨੇ ਲਾਤਾ ਬਾਹਰੋਂ? ਜੱਸ ਨੂੰ ਫੋਨ ਕਰਦਾ। ਹੈਲੋ ਜੱਸ, ਬਾਹਰੋਂ ਯਾਰ ਗੇਟ ਲਾਤਾ ਕਿਸੇ ਨੇ ਮੈਨੂੰ, ਨੀਚੇ ਚੀਕਾਂ ਸੁਣੇ ਮੈਨੂੰ, ਭੱਜ ਕੇ ਆਈ ਹੁਣ, ਛੇਤੀ ਆ ਜਾ।
ਓਕੇ, ਚਲੋ ਫਿਰ ਆਪਾਂ ਚੱਲੀਏ, ਆ ਜਾਓ।
ਜੀ ਸਰ।
ਸਰ।
ਹਾਂ ਕਰ ਵੀਰ।
ਹਥਿਆਰ।
ਪ੍ਰਵੀਨ, ਲੱਗਦਾ ਕਤਲ ਇਸੇ ਨਾਲ ਕੀਤਾ ਗਿਆ, ਬਲੱਡ ਲੱਗਾ, ਜਲਦੀ ਕਰੋ।
ਸਹੀ ਕਿਹਾ ਤੁਸੀਂ ਨੇ ਸਰ।
ਉਹ ਲੈ ਕੇ ਆਓ ਲੈਬ ਚ। ਤੈਂ ਨਹੀਂ ਦੱਸਣਾ ਵੀ ਕਤਲ ਕਿਵੇਂ ਕੀਤਾ, ਮੈਂ ਤੈਨੂੰ ਦੱਸਦਾ ਕਤਲ ਤਾਂ ਕਿਵੇਂ ਕੀਤਾ।
ਬਾਪੂ, ਤੂੰ ਆਪਣੀ ਜ਼ਮੀਨ ਜਾਇਦਾਦ ਵਿੱਚ ਮੈਨੂੰ ਹਿੱਸਾ ਦੇਣਾ ਕਿ ਨਹੀਂ ਆ?
ਤੂੰ ਆਪਣੀਆਂ ਮਾੜੀਆਂ ਆਦਤਾਂ ਤੇ ਹਰਕਤਾਂ ਨਹੀਂ ਛੱਡਦਾ ਤਾਂ ਸਾਡੇ ਕੋਲ ਤੂੰ ਫੁੱਟੀ ਕੌਡੀ ਨਾ ਮੰਗ।
ਨਾ ਫਿਰ ਮੈਂ ਭੁੱਖਾ।
ਮਰੋ ਕਾਕਾ ਮਰੋ ਭੁੱਖੇ, ਜਿੰਨੇ ਤੁਸੀਂ ਆਪ ਦੀ ਆਦਤਾਂ ਨਹੀਂ ਸੁਧਾਰਦੇ ਹੁੰਦੇ ਸਾਡੇ ਕੋਲ ਕੁਛ ਨਾ ਮੰਗੋ।
ਚੱਲ ਫਿਰ ਬੁੜਿਆ, ਅੱਜ ਤੋਂ ਮੇਰੇ ਲਈ ਵੀ ਤੂੰ ਮਰ ਗਿਆ।
ਮੇਰੀ ਗੱਲ ਸੁਣੋ ਓਏ, ਮੰਨੇਗਾ ਜਾਂ ਨਹੀਂ ਦੱਸ, ਕਿਉਂ ਕਤਲ ਕੀਤਾ ਆਪਣੇ ਬਾਪ ਦਾ?
ਸਰ, ਮੈਂ ਕੁਝ ਨਹੀਂ ਕੀਤਾ ਸਰ।
ਨਾ
ਸਰ, ਤੁਸੀਂ ਮੈਨੂੰ ਇੱਕ ਮਿੰਟ ਦੇ ਦਿਓ, ਇਹ ਤਾਂ ਤੋਤੇ ਵਾਂਗੂ ਬੋਲੂ, ਤੋਤੇ ਵਾਂਗੂ।
ਇਹ
ਸਰ, ਮੈਨੂੰ ਛੱਡ ਦੋ, ਮੈਂ ਕੁਝ ਨਹੀਂ ਕੀਤਾ।
ਮੇਰੀ ਗੱਲ ਸੁਣ, ਤੂੰ ਕਹਿੰਦਾ ਜੇ ਕੁਝ ਨਹੀਂ ਕੀਤਾ, ਉਹ ਜਿਹੜੀ ਕੈਮਰੇ 'ਚ ਫੋਟੋ ਆਈ ਆ, ਉੱਥੇ ਕੀ ਅੰਬ ਲੈਣ ਗਿਆ ਸੀ ਰਾਤ ਨੂੰ?
ਸਰ, ਮੇਰਾ ਨਸ਼ਾ ਹੋ ਗਿਆ, ਸਿਰਫ ਮੈਂ ਆਪਣੇ ਪਿਓ ਤੋਂ ਪੈਸੇ ਲੈਣ ਗਿਆ ਸਰ।
ਧਰਮਵੀਰ ਆਏ ਨਹੀਂ ਇਹ ਮੰਨਦਾ, ਸਾਲੇ ਨੂੰ ਬਾਲਟੀ 'ਚ ਡੁਬੋ ਇਹਨੂੰ।
ਹਾਂਜੀ ਸਰ, ਹੁਣੇ ਲਓ ਸਰ।
ਸਰ, ਮੈਨੂੰ ਛੱਡ ਦੋ ਸਰ।
ਡੁਬੋ ਡੁਬੋ। ਹੈਂ,
ਸਰ, ਪਲੀਜ਼ ਛੱਡੋ ਮੈਨੂੰ।
ਸਾਲੇ ਸਾਡੇ ਵਾਲੇ ਵੱਡੇ ਵੱਡੇ ਮੰਨ ਜਾਂਦੇ ਨੇ। ਹੈਂ, ਕਰ
ਬੋਲੋ ਓਏ।
ਸਰ, ਮੈਂ ਕੁਝ ਨਹੀਂ ਕੀਤਾ ਸਰ।
ਦੱਸ
ਮੈਂ ਕੁਝ ਨਹੀਂ ਕੀਤਾ ਸਰ, ਕੁਝ ਨਹੀਂ ਕੀਤਾ ਸਰ, ਛੱਡ ਦੋ, ਛੱਡ ਦੋ
ਦੱਸ ਦੱਸ।
ਦੱਸ ਦੱਸ, ਹਜੇ ਵੀ ਟਾਈਮ ਆ ਤੇਰੇ ਕੋਲ
ਸਰ। ਮੈਂ ਆਪਣੇ ਪਿਓ ਦਾ ਕਤਲ ਨਹੀਂ ਕੀਤਾ ਸਰ। ਸਰ, ਮੈਂ ਆਪਣੇ ਪਿਓ ਦਾ ਕਤਲ ਸਰ।
ਨਾ ਦੱਸ ਦੇਣੀ।
ਸਰ, ਬਖਸ਼ ਦਿਓ ਸਰ, ਮੈਂ ਕੁਝ ਕੀਤਾ, ਮੈਂ ਆਪਣੇ ਪਿਓ ਦਾ ਕਤਲ ਨਹੀਂ ਕੀਤਾ।
ਸਰ, ਸਰ, ਇਹਦੇ ਵਿੱਚ ਕੁਝ ਵੀ ਨਹੀਂ ਹੈ, ਇਹ ਕਾਤਲ ਨਹੀਂ ਹੈ।
ਕਾਤਲ ਤਾਂ ਕੋਈ ਨਾ ਕੋਈ ਜ਼ਰੂਰ ਰਹਿਣ ਦੇ ਘਰ ਦੇ ਵਿੱਚ ਹੀ ਹੋਊਗਾ ਕਾਤਲ।
ਸਰ।
ਐਂ ਕਰ, ਪ੍ਰਵੀਨ ਨੂੰ ਆਵਾਜ਼ ਮਾਰ, ਜਿਹੜੀ ਲੇਡੀਜ਼ ਉਹਨੇ ਫੜੀ ਹੋਈ ਹੈ ਨਾ, ਜਿਹੜੀ ਉਹਨਾਂ ਦੇ ਘਰੇ ਕੰਮ ਕਰਦੀ ਆ, ਕਹਿੰਦਾ ਉਹਨੂੰ ਲੈ ਕੇ ਆ।
ਪਰਵੀਨ ਮੈਡਮ, ਲਿਆਓ ਉਹਨੂੰ।
ਇਹਨੇ ਤਾਂ ਨਹੀਂ ਦੱਸਣਾ ਕਿ ਇਹਨੇ ਕਤਲ ਕਿਵੇਂ ਕੀਤਾ। ਮੈਂ ਦੱਸਦੀ ਹਾਂ ਇਹਨੇ ਕਤਲ ਕਿਵੇਂ ਕੀਤਾ ਹੋਣਾ।
ਲਓ ਬਾਪੂ ਜੀ, ਦਵਾਈ ਲੈ ਲਓ।
ਲਓ ਜੀ। ਹਾਂ ਬਈ, ਨਿਬੜ ਗਿਆ ਸਾਰਾ ਕੰਮ? ਕਰਤਾ ਸਾਰਾ ਕੰਮ?
ਹਾਂਜੀ ਹਾਂਜੀ ਬਾਪੂ ਜੀ।
ਠੀਕ ਆ ਬੱਚੇ, ਸਾਰਾ ਕੰਮ ਰਸੋਈ ਦਾ ਕੰਮ ਨਿਬੜ ਗਿਆ?
ਹਾਂਜੀ ਬਾਪੂ ਜੀ ਸਾਰਾ।
ਝਾੜੂ ਪੋਚੇ ਦਾ ਕੰਮ ਹੋ ਗਿਆ ਬੱਚੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਪੂ ਜੀ, ਇੱਕ ਰਿਕੁਐਸਟ ਸੀਗੀ ਜੀ,
ਬੋਲੋ।
ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀਗੀ।
ਦੇਖੋ, ਤੁਹਾਡਾ ਰੋਜ਼ ਦਾ ਕੰਮ ਆ, ਪੈਸੇ ਦਾ ਬੱਚੇ ਔਖਾ ਬਣਨਾ।
ਬਾਪੂ ਜੀ, ਮੇਰਾ ਬੱਚਾ ਬਹੁਤ ਬਿਮਾਰ ਹੈ।
ਦੇਖੋ, ਅਸੀਂ ਤੁਹਾਡੇ ਬੱਚੇ ਦਾ ਕੀ ਕਰੀਏ? ਤੁਹਾਡੇ ਬੱਚੇ ਨੂੰ ਕੁਛ ਮਰਜ਼ੀ ਹੋਵੇ, ਪਰ ਅਸੀਂ ਪੈਸੇ ਨਹੀਂ ਦੇ ਸਕਦੇ।
ਬਾਪੂ ਜੀ, ਮੈਂ ਬੇਨਤੀ ਕਰਦੀ ਹਾਂ, ਮੇਰਾ ਬੱਚਾ ਮਰ ਜਾਊਗਾ।
ਨਹੀਂ ਮਿਲਣੇ ਯਾਰ ਪੈਸੇ, ਨਹੀਂ ਨਹੀਂ ਨਹੀਂ, ਸਾਨੂੰ ਤੁਸੀਂ ਤੰਗ ਨਾ ਕਰਿਆ ਕਰੋ, ਬਿਲਕੁਲ ਤੁਸੀਂ ਜਾਓ।
ਬਾਪੂ ਜੀ,
ਨਹੀਂ ਨਹੀਂ ਨਹੀਂ, ਮੈਂ ਅਸੀਂ ਗੱਲ ਹੀ ਨਹੀਂ ਸੁਣਨੀ।
ਮੇਰੇ ਆਪਣੇ ਹੀ ਪੈਸੇ ਮੰਗੇ ਸੀ, ਮੈਨੂੰ ਮੇਰੇ ਪੈਸੇ ਵੀ ਨਹੀਂ ਦਿੱਤੇ ਤੇ ਮੇਰੇ ਬੱਚੇ ਨੂੰ ਵੀ ਪੁੱਠਾ ਸਿੱਧਾ ਬੋਲਿਆ। ਤੈਨੂੰ ਮੈਂ ਬਖਸ਼ਣ ਵਾਲੀ ਨਹੀਂ ਹੈਗੀ ਆ।
ਉਹ ਤੇਰਾ ਕੰਮ ਤਾਂ ਨਿਬੜ ਗਿਆ, ਹੁਣ ਤੱਕ ਤੁਸੀਂ ਗਏ ਨਹੀਂ ਕਿ ਕੰਮ ਤੇ? ਆਪਣਾ ਨਿਬੜ ਕੇ ਕੰਮ ਜਾਓ। ਹੁਣ ਕੀ ਗੱਲ?
ਕੰਮ ਤਾਂ ਮੇਰਾ ਨਿਬੜ ਗਿਆ ਬਾਪੂ ਜੀ, ਪਰ ਮੇਰਾ ਇੱਕ ਕੰਮ ਰਹਿੰਦਾ, ਜਿਹੜਾ ਕੰਮ ਮੈਂ ਹੁਣ ਕਰਨ ਆਈ ਆ।
ਉਹ ਕਿਹੜਾ ਕੰਮ ਆ? ਅੱਛਾ, ਕਿਹੜਾ ਕੰਮ ਰਹਿ ਗਿਆ ਤੇਰਾ?
ਜੇ ਮੇਰਾ ਜਵਾਕ ਇੰਨਾ ਜੀ ਸਕਦਾ ਤਾਂ ਬੁੜਿਆ ਤੂੰ ਵੀ ਨਹੀਂ ਰਹਿ ਸਕਦਾ।
ਓਏ ਬਾਬਾ, ਆ ਕੀ ਕਰਦੀ ਹੈ ਤੂੰ ਕੁੜੀਏ? ਸਾਡਾ ਨਾਮ ਛੱਡ, ਕੀ ਕਰਦੀ ਹੈ ਤੂੰ? ਛੱਡ, ਮਰ ਜਾ, ਮਰ ਜਾ।
ਛੱਡ।
ਸਿੱਧੀ ਹੋ ਕੇ ਦੱਸ ਦੇ, ਕਤਲ ਤੈਂ ਹੀ ਕੀਤਾ ਨਾ?
ਨਹੀਂ ਨਹੀਂ, ਮੈਂ ਕਤਲ ਨਹੀਂ ਕੀਤਾ।
ਅੱਛਾ, ਨਾ ਤੈਂ ਕਤਲ ਨਹੀਂ ਕੀਤਾ ਤਾਂ ਫਿਰ ਹੋਰ ਕਿਹਨੇ ਕੀਤਾ? ਮੈਨੂੰ ਸਭ ਪਤਾ। ਸਰ, ਇਹਦੀ ਐਂਟਰੀ ਚੈੱਕ ਕਰਵਾਈ ਆ, ਇਹਨੂੰ ਪੁੱਛੋ ਵੀ ਇਹਦੇ ਖਾਤੇ 'ਚ ਦੋ ਲੱਖ ਰੁਪਏ ਆਇਆ ਕਿੱਥੋਂ?
ਮੈਡਮ, ਪਰਵੀਨ ਦਾ ਗੁੱਸਾ ਬਹੁਤ ਭੈੜਾ, ਅਸੀਂ ਨਹੀਂ ਚਾਹੁੰਦੇ ਤੇਰੇ ਨਾਲ ਬੁਰਾ ਸਲੂਕ ਕਰੇ, ਇਸ ਕਰਕੇ ਸੱਚ ਸੱਚ ਦੱਸ ਦੇ ਵੀ ਤੇਰੇ ਕੋਲੋਂ ਪੈਸੇ ਆਏ ਕਿੱਥੋਂ?
ਨਹੀਂ ਸਰ, ਮੈਂ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਆਪਣੇ ਬੱਚੇ ਦਾ ਇਲਾਜ ਕਰਾਇਆ। ਸਰ, ਮੈਂ ਕਤਲ ਨਹੀਂ ਕੀਤਾ, ਮੈਂ ਕਤਲ ਨਹੀਂ ਕੀਤਾ।
ਹੋਰ ਕਿੰਨਾ ਕੁ ਝੂਠ ਬੋਲੇਂਗੀ? ਗੱਲ ਸੁਣ ਮੇਰੀ, ਜਿੰਨੀ ਵੀ ਉਸ ਘਰ 'ਚ ਲੁੱਟ ਖੋਹ ਕੀਤੀ ਆ ਨਾ, ਉਹ ਸਾਰੀ ਤੈਂ ਕੀਤੀ ਆ।
ਨਹੀਂ।
ਸਰ, ਦੱਸੋ ਹੁਣ ਇਹਦਾ ਕੀ ਕਰਿਆ ਜਾਵੇ?
ਪਰਵੀਨ, ਐ ਕਰ, ਮੈਨੂੰ ਫੋਨ ਆਇਆ, ਤੂੰ ਇਹਦੀ ਖਾਤਰਦਾਰੀ ਨਾ ਚੰਗੀ ਤਰ੍ਹਾਂ ਕਰ ਇਹਦੀ।
ਮੈਂ ਮੈਂ ਕੁਝ ਨਹੀਂ ਕੀਤਾ, ਮੈਂ ਮੈਂ ਕੁਝ ਨਹੀਂ ਕੀਤਾ।
ਆਪਣੇ ਹੱਕ 'ਚ ਨਹੀਂ ਹੈ।
ਠੀਕ ਹੈ, ਓਕੇ ਸਰ।
ਸਰ, ਮੈਂ ਬਹੁਤ ਕੁੱਟਮਾਰ ਕੀਤੀ ਉਹਦੇ ਨਾਲ ਤੇ ਜ਼ੋਰ ਵੀ ਬਹੁਤ ਲਾ ਕੇ ਦੇਖ ਲਿਆ, ਪਰ ਉਹ ਨਹੀਂ ਮੰਨ ਰਹੀ ਹੈਗੀ।
ਹਾਂ
ਮੈਨੂੰ ਨਹੀਂ ਲੱਗਦਾ ਕਿ ਕਤਲ ਉਸਨੇ ਕੀਤਾ।
ਪਰਵੀਨ, ਜੇ ਕਤਲ ਇਹਨੇ ਵੀ ਨਹੀਂ ਕੀਤਾ, ਉਹ ਮੁੰਡੇ ਨੇ ਵੀ ਨਹੀਂ ਕੀਤਾ, ਫਿਰ ਮੇਰੀ ਜਿਹੜੀ ਸ਼ੱਕ ਦੀ ਸੂਈ ਆ ਉਹ ਜਿਹੜਾ ਬਜ਼ੁਰਗ ਦਾ ਦੂਸਰਾ ਮੁੰਡਾ ਉਹ ਤੇ ਜਾਂਦੀ ਆ।
ਸਰ, ਉਹ ਕਤਲ ਕਿਵੇਂ ਹੋ ਸਕਦਾ? ਉਹ ਤਾਂ ਬੰਦ ਸੀ ਕਮਰੇ 'ਚ।
ਬਿਲਕੁਲ।
ਆਪਾਂ ਨੂੰ ਛਾਣਬੀਣ ਤਾਂ ਕਰਨ ਦਾ ਫਰਜ਼ ਬਣਦਾ ਆਪਣਾ।
ਸਰ, ਪਤਾ ਨਹੀਂ ਕਿਉਂ ਮੇਰਾ ਨਹੀਂ ਦਿਲ ਮੰਨਦਾ ਹੈਗਾ ਇਸ ਗੱਲ ਨੂੰ, ਕਿਉਂਕਿ ਜੇ ਦੇਖਿਆ ਜਾਵੇ ਉਹ ਤਾਂ ਬਹੁਤ ਜ਼ਿਆਦਾ ਸ਼ਰੀਫ ਲੱਗਦਾ ਦੇਖਣ ਨੂੰ ਵੀ, ਤਾਂ ਉਹ ਕਤਲ ਕਿੱਦਾਂ ਕਰ ਸਕਦਾ?
ਪਰਵੀਨ, ਇੱਕ ਗੱਲ ਚੇਤੇ ਰੱਖੀ, ਜਿਹੜੇ ਜ਼ਿਆਦਾ ਸ਼ਰੀਫ ਸ਼ਕਲ ਵਾਲੇ ਹੁੰਦੇ ਨੇ ਨਾ, ਖਤਰਨਾਕ ਵੀ ਇਹੀ ਹੁੰਦੇ ਨੇ। ਚੁੱਪਚਾਪ ਜਾ ਕੇ ਉਹਦੇ ਘਰ ਦੀ ਜਾ ਕੇ ਤਲਾਸ਼ੀ ਲਓ ਤੇ ਛਾਣਬੀਣ ਕਰੋ। ਚਲੋ।
ਠੀਕ ਠੀਕ ਹੈ ਸਰ।
ਜੀ ਸਰ।
ਸਰ, ਤੁਸੀਂ ਇੱਥੇ?
ਇੱਕ ਮਿੰਟ ਬਾਹਰ ਚੱਲਾਂ, ਛਾਣਬੀਣ ਕਰਨ ਲੱਗੋ ਜਲਦੀ, ਇੱਕੋ ਸਰਾ ਜਲਦੀ ਕਰੋ।
ਸਰ, ਮੈਨੂੰ ਨਹੀਂ ਲੱਗਦਾ ਕੁਝ ਮਿਲੂਗਾ ਇੱਥੋਂ, ਇੱਥੇ ਕੁਝ ਵੀ ਨਹੀਂ ਹੈ,
ਸਹੀ ਕਿਹਾ ਸਰ, ਸਾਰਾ ਕੁਝ ਤਾਂ ਦੇਖ ਲਿਆ, ਐਵੇਂ ਟਾਈਮ ਵੇਸਟ ਕਰਨ ਦਾ ਕੀ ਫਾਇਦਾ? ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਪ੍ਰੂਫ ਮਿਲੂਗਾ ਹੋਰ।
ਕੁਝ ਵੀ ਨਹੀਂ ਹੈ।
ਸਰ, ਕਈ ਵਾਰੀ ਕਮਰੇ 'ਚ ਕੋਈ ਗੁਪਤ ਦਰਵਾਜ਼ੇ ਵੀ ਹੁੰਦੇ ਨੇ, ਉਹ ਵੀ ਚੈੱਕ ਕਰ ਲਓ।
ਗੁਪਤ ਦਰਵਾਜ਼ੇ? ਉਹ ਛੋਟੇ ਜਿਹੇ ਕਮਰੇ 'ਚ ਕਿਹੜੇ ਗੁਪਤ ਦਰਵਾਜ਼ੇ ਹੋਣਗੇ?
ਸਰ, ਤੁਸੀਂ ਇਹਦੀ ਕਿਉਂ ਸੁਣਦੇ ਹੋਗੇ? ਚਲੋ ਤੁਸੀਂ, ਮੈਨੂੰ ਨਹੀਂ ਲੱਗਦਾ ਇੱਥੇ ਕੁਝ ਵੀ ਹੋਊਗਾ ਨਾ। ਇੰਨਾ ਕੁ ਤਾਂ ਕਮਰਾ, ਇਹਦੇ ਚ ਗੁਪਤ ਕਮਰਾ ਕੀ ਬਣੂਗਾ ਦੱਸੋ? ਹਾਂ, ਆ ਜਾਓ ਸਰ, ਚਲੀਏ।
ਪ੍ਰਵੀਨ, ਰੁਕੋ, ਮੈਨੂੰ ਇਹਦੀ ਗੱਲ ਦੇ ਵਿੱਚ ਕੋਈ ਨਾ ਕੋਈ ਤੱਤ ਜ਼ਰੂਰ ਲੱਗਦਾ। ਧਰਮਵੀਰ,
ਹਾਂਜੀ ਸਰ।
ਇੱਕ ਬੰਦਾ ਕਮਰੇ ਦੇ ਵਿੱਚ, ਐਡੀ ਬੜੀ ਅਲਮਾਰੀ, ਉਹ ਵੀ ਮੈਂ ਪਹਿਲੀ ਵਾਰ ਦੇਖੀ ਆ ਵੀ ਐਡੀ ਬੜੀ ਅਲਮਾਰੀ ਕਮਰੇ ਦੇ ਅੰਦਰ।
ਜੀ।
ਮੇਰੀ ਗੱਲ ਸੁਣੋ ਧਰਮਵੀਰ, ਚੈੱਕ ਕਰੋ ਅਲਮਾਰੀ ਦੇ ਅੰਦਰ ਹੈ ਕੀ ਹੈ, ਜਲਦੀ ਕਰ।
ਹਾਂਜੀ ਸਰ। ਠੀਕ ਹੈ ਸਰ।
ਸਰ,
ਹਾਂਜੀ।
ਤੁਹਾਡੀ ਗੱਲ ਬਿਲਕੁਲ ਸਹੀ ਸੀ, ਅਲਮਾਰੀ ਵਿੱਚ ਦੀ ਰਸਤਾ ਹੈਗਾ।
ਕੀ?
ਹਾਂਜੀ
ਦੇਖਿਆ ਨਾ, ਸੱਚਮੁੱਚ ਗੁਪਤ ਰਸਤਾ ਸੀ।
ਸਰ, ਇਸ ਲਈ ਤਾਂ ਤੁਸੀਂ ਸਰ ਹੋ।
ਤਰਵੀਰ, ਐ ਕਰ, ਇਹਦੇ ਵਿੱਚ ਦੀ ਜਾ, ਪਰਲੇ ਗੇਟ ਰਾਹੀਂ ਦੀ ਆ।
ਹਾਂਜੀ ਸਰ। ਅੱਛਾ, ਠੀਕ ਹੈ ਸਰ। ਇਹ ਹੈ ਨਾ ਗੁਪਤ ਰਸਤਾ। ਹੈਲੋ, ਹਾਂਜੀ ਸਰ। ਸਰ, ਗਲੀ ਦੇ ਪਿਛਲੇ ਪਾਸੇ ਆ ਜਾਓ, ਰਸਤਾ ਮਿਲ ਗਿਆ।
ਮਿਲ ਗਿਆ ਗੁਪਤ ਰਸਤਾ ਇਹਦਾ।
ਹਾਂਜੀ ਸਰ, ਦੇਖੋ ਕਿੰਨਾ ਗੁਪਤ ਰਸਤਾ ਹੈ।
ਐਂ ਕਰ, ਜਿਹੜੇ ਕਮਰੇ 'ਚ ਆਪਾਂ ਲੋਕਾਂ ਦੀ ਗਿੱਦੜ ਕੁੱਟ ਕਰਦੇ ਆਂ ਇਹਦੇ ਵਰਗਿਆਂ ਦੀ, ਐਂ ਕਰ, ਇਹਨੂੰ ਵੀ ਉੱਥੇ ਚੱਕ ਕੇ ਲੈ ਕੇ ਆ, ਇਹਦਾ ਬਣਾਈਏ ਮੋਰ ਸਾਲੇ ਦਾ।
ਹਾਂਜੀ ਸਰ। ਹਾਂਜੀ। ਹਾਂਜੀ, ਠੀਕ ਹੈ ਸਰ। ਠੀਕ ਹੈ ਸਰ।
ਮੈਂ ਕੁਛ ਨਹੀਂ ਕੀਤਾ ਜੀ,
ਦੱਸ
ਕੁਛ ਨਹੀਂ ਕਰਿਆ ਜੀ, ਕਰਿਆ ਜੀ ਨਾ ਜੀ, ਮੈਂ ਨਹੀਂ ਕੁਛ ਕਰਿਆ ਹੈਗਾ, ਮੈਨੂੰ ਨਹੀਂ ਪਤਾ ਜੀ।
ਹਾਂ, ਤੈਨੇ ਕੁਛ ਨਹੀਂ ਕਰਿਆ? ਫਿਰ ਕਤਲ ਕਿਵੇਂ ਹੋ ਗਿਆ?
ਪਰ ਵੀਰਾ, ਮੰਨਿਆ ਕਹਣਾ ਇਹ ਸਾਲਾ ਕੁਛ?
ਹਾਂਜੀ ਸਰ। ਸਰ, ਕੁਛ ਨਹੀਂ ਮੰਨ ਰਿਹਾ।
ਸਰ, ਮੈਂ ਕੁਛ ਨਹੀਂ ਕਰਿਆ ਜੀ।
ਮੇਰੀ ਗੱਲ ਸੁਣ ਓਏ, ਸਾਲਾ ਜਿਹੜੇ ਮਾਪੇ ਨੇ ਤੈਨੂੰ ਜੰਮਿਆ, ਪਾਲਿਆ, ਪੜਾਇਆ, ਲਿਖਾਇਆ, ਉਹਨਾਂ ਦਾ ਕਤਲ ਕੀਤਾ ਤੈਂ?
ਸਰ, ਮੈਂ ਸੱਚੀ ਕੁਛ ਨਹੀਂ ਕਰਿਆ
ਦੱਸ, ਕਤਲ ਕਿਉਂ ਕੀਤਾ ਹੈਂ? ਓਏ ਐ ਨਹੀਂ ਮੰਨਦਾ, ਡਾਂਗ ਚੱਕ ਸਾਲੇ ਦਾ, ਬਣਾਵਾ ਮੋੜ ਮਾਰ।
ਸਰ।
ਜੀ ਜਨਾਬ।
ਸਰ, ਮੈਂ ਮੈਂ ਦੱਸਦਾ ਜੀ, ਮੈਂ ਮਾਰੋ ਨਾ ਜੀ, ਮੈਂ ਮੈਂ ਹੀ ਕੀਤਾ ਸਰ ਕਤਲ, ਮੇਰੇ ਤੋਂ ਹੀ ਬਹੁਤ ਵੱਡੀ ਗਲਤੀ ਹੋ ਗਈ ਸਰ।
ਸਰ ਜੀ, ਜਿਹੜੀ ਲੈਬ ਚ ਰਿਪੋਰਟ ਆ ਗਈ ਜੀ,
ਹਾਂ ਮਣੀ, ਕੀ ਆਇਆ ਇਹ?
ਇਹਦੇ ਵਿੱਚ ਜਿਹੜੇ ਫਿੰਗਰਪ੍ਰਿੰਟ ਦੇ ਨੇ, ਇਹਦੇ ਵੱਡੇ ਭਰਾ ਰਾਜ ਦੇ ਨੇ।
ਓਏ ਸਾਲੇ, ਆਪਦੇ ਭਾਈ ਨੂੰ ਬਚਾਉਣ ਵਾਸਤੇ ਆਪਦੇ ਤੇ ਇਲਜ਼ਾਮ ਲਈ ਜਾਂਦਾ, ਫਿੰਗਰਪ੍ਰਿੰਟ ਤਾਂ ਆਪਦੇ ਆਏ ਨੇ।
ਨਹੀਂ ਸਰ, ਮੈਂ ਉਹਨੂੰ ਫਸਾਉਣ ਵਾਸਤੇ ਕਰ ਰਿਹਾ ਸੀਗਾ ਜੀ ਐਵੇਂ ਫਿੰਗਰਪ੍ਰਿੰਟ ਉਹਦੇ ਨਹੀਂ ਜੀ, ਕਤਲ ਮੈਂ ਹੀ ਕਰਿਆ ਜੀ।
ਉਹ ਬਚਾ ਰਿਹਾ ਹੈ? ਕਿਉਂ ਉਹਨੂੰ ਫਸਾ ਰਿਹਾ ਹੈ?
ਨਹੀਂ ਜੀ, ਮੈਂ ਉਹਨੂੰ ਫਸਾਉਣ ਵਾਸਤੇ ਪਹਿਲਾਂ ਫਿੰਗਰਪ੍ਰਿੰਟ ਉਹਦੇ ਰੱਖੇ ਸੀਗੇ ਜੀ।
ਕਿਵੇਂ ਕੀਤਾ ਕਤਲ? ਦੱਸ ਕਿਵੇਂ ਕੀਤਾ?
ਸ- ਦੱਸਦਾ ਜੀ, ਮੈਂ ਦੱਸਦਾ ਜੀ।
ਇੰਨਾ ਟਾਈਮ ਹੋ ਗਿਆ, ਇੰਨੇ ਫੋਨ ਲਾਤੇ ਨਾ ਫੋਨ ਚੱਕ ਰਿਹਾਗਾ, ਕਿੱਥੇ ਰਹਿ ਗਿਆ?
ਖੁਸ਼ੀ ਕਿਵੇਂ ਆ?
ਤੈਂ ਮੇਰੇ ਹਾਲ ਤੋਂ ਕੀ ਲੈਣਾਗਾ? ਇਹ ਟਾਈਮ ਦੀ ਮੈਂ ਵੇਟ ਕਰ ਰਹੀ ਹਾਂ ਕਿ ਮੈਂ ਵਿਹਲੀ ਆਂਗੀ ਉਰੇ।
ਖੁਸ਼ੀ, ਤੂੰ ਗੁੱਸੇ ਕਾਹਤੋਂ ਹੁੰਨੀ ਹੈਗੀ? ਤੈਨੂੰ ਪਤਾ ਤਾਂ ਹੈਗਾ ਬਾਪੂ ਦੇ ਸੁਭਾਅ ਦਾ।
ਅੱਛਾ, ਤੁਹਾਨੂੰ ਬਾਪੂ ਦੇ ਸੁਭਾਅ ਦਾ ਤਾਂ ਪਤਾ, ਮੇਰੇ ਸੁਭਾਅ ਦਾ ਨਹੀਂ ਪਤਾ ਹੈਗਾ। ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਖੜੀ ਨੂੰ। ਹੈ ਮੈਂ ਪਾਗਲ ਆਂਗੀ ਜਿਹੜੇ ਇੱਥੇ ਖੜੀ ਰਹਿੰਦੀ ਹੈਗੀ?
ਉਹ ਯਾਰ ਗੁੱਸੇ ਕਾਹਤੋਂ ਹੁੰਨੀ ਹੈਗੀ? ਆਲੇ ਤੇਰੇ ਅੱਗੇ ਕੰਨ ਫੜ ਦੇ, ਹੁਣ ਤਾਂ ਮੰਨ ਜਾ।
ਠੀਕ ਹੈ, ਪਰ ਇੱਕ ਸ਼ਰਤ ਤੇ।
ਸ਼ਰਤ? ਹੁਣ ਕਿਹੜੀ ਸ਼ਰਤ?
ਸ਼ਰਤ ਇਹ ਹੈਗੀ, ਕਰਨ ਆਪਾਂ ਨੂੰ ਵਾਹਲਾ ਟਾਈਮ ਹੋ ਗਿਆ ਐਵੇਂ ਫਿਰਦੇ ਹੋਏ। ਤੂੰ ਆਪਦੇ ਘਰੇ ਆਪਣੇ ਬਾਪੂ ਨਾਲ ਗੱਲ ਕਰ ਆਪਣੇ ਵਿਆਹ ਦੀ। ਮੈਨੂੰ ਨਹੀਂ ਚੰਗਾ ਲੱਗਦਾ ਐਵੇਂ ਪਾਰਕਾਂ 'ਚ ਘੁੰਮਣਾ।
ਖੁਸ਼ੀ, ਇਹ ਤੂੰ ਕੀ ਕਹਿ ਰਹੀ ਹੈ? ਤੈਨੂੰ ਪਤਾ ਤਾਂ ਹੈਗਾ ਆਪਣੇ ਬਾਪੂਆਂ ਦੀ ਕਿੰਨੀ ਪੁਰਾਣੀ ਦੁਸ਼ਮਣੀ ਹੈਗੀ। ਮੈਨੂੰ ਨਹੀਂ ਲੱਗਦਾ ਉਹ ਆਪਣੇ ਵਿਆਹ ਲਈ ਇੰਨੀ ਸੌਖੇ ਮੰਨ ਜਾਣਗੇ।
ਕਰਨ, ਇਨ ਸਭ ਗੱਲਾਂ ਦਾ ਮੈਨੂੰ ਨਹੀਂ ਪਤਾ ਹੈਗਾ। ਹੁਣ ਤੂੰ ਹੀ ਦੱਸ, ਮੈਂ ਕਿੰਨਾ ਕੁ ਟਾਈਮ ਤੱਕ ਬੈਠੀ ਰਹੂੰਗੀ? ਮੇਰੇ ਘਰ ਦੇ ਰਿਸ਼ਤਾ ਲੱਭ ਰਹੇ ਨੇ ਮੇਰੇ ਲਈ। ਜੇ ਉਹਨਾਂ ਨੇ ਮੇਰਾ ਕਿਤੇ ਹੋਰ ਵਿਆਹ ਕਰਤਾ, ਫੇਰ ਨਾ ਕਹੀਂ ਮੈਨੂੰ ਦੱਸਿਆ ਨਹੀਂ।
ਯਾਰ ਤੂੰ ਇਹ ਕਿਵੇਂ ਦੀਆਂ ਗੱਲਾਂ ਕਰ ਰਹੀ ਹੈਗੀ? ਤੈਨੂੰ ਪਤਾ ਤਾਂ ਹੈਗਾ ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ।
ਨਹੀਂ ਰਹਿ ਸਕਦਾ ਨਾ, ਆਪਣੇ ਬਾਪੂ ਨਾਲ ਗੱਲ ਕਰ ਵਿਆਹ ਦੀ।
ਚੱਲ ਠੀਕ ਹੈ ਯਾਰ,
ਹੁਣ ਇੱਥੇ ਹੀ ਖੜੇ ਰਹਿਣਾਗਾ? ਕਿੰਨੇ ਟਾਈਮ ਦੀ ਮੈਂ ਭੁੱਖੀ ਪਿਆਸੀ ਖੜੀ ਆਂਗੀ, ਕੁਝ ਖਾਣ ਦਾ ਨਾਮ ਲੈਣਾਗਾ?
ਚਲੋ ਆ ਜਾਓ ਖਾਣ।
ਤੈਨੂੰ ਪਤਾ ਨਾ ਤੂੰ ਦੁਸ਼ਮਣ ਦੀ ਕੁੜੀ ਨਾਲ ਫਿਰਦਾ।
ਕੀ ਕਰਾਂ ਯਾਰ, ਸਮਝ ਨਹੀਂ ਲੱਗਦੀ ਕੁਛ। ਜੇ ਮੈਂ ਖੁਸ਼ੀ ਨਾਲ ਵਿਆਹ ਕਰਾਉਣਾ ਤਾਂ ਬੁੜੇ ਨੇ ਮੈਨੂੰ ਬੇਦਖਲ ਕਰ ਦੇਣਾ। ਸੋਚ ਕਰਨ, ਸੋਚ ਕਰਨ ਸਿਆਂ, ਕੁਛ ਤੇ ਸੋਚ। ਇੱਦਾਂ ਦਾ ਕੁਛ ਤਾਂ ਹੋਵੇਗਾ ਜਿਹਦੇ ਨਾਲ ਸੱਪ ਵੀ ਮਰ ਜੇ ਅਤੇ ਲਾਠੀ ਵੀ ਨਾ ਟੁੱਟੇ। ਹਾਂ ਸੱਚ, ਇੱਦਾਂ ਕਰਦਾ, ਕਿਉਂ ਨਾ ਮੈਂ ਬੁੜੇ ਨੂੰ ਨਾ ਰਸਤੇ 'ਚੋਂ ਹਟਾ ਦਾਂ, ਕਿਉਂਕਿ ਉਹਦੇ ਮਰਨ ਤੋਂ ਬਾਅਦ ਜ਼ਮੀਨ ਜਾਇਦਾਦ ਮੇਰੀ, ਨਾਲੇ ਖੁਸ਼ੀ ਮੇਰੀ। ਇਹੀ ਕਰਨਾ ਸਹੀ ਹੋਊਗਾ। ਵੱਡਾ ਭਾਈ ਤਾਂ ਪਹਿਲਾਂ ਹੀ ਬੇਦਖਲ ਕੀਤਾ ਹੋਇਆ ਹੈਗਾ। ਐਵੇਂ ਹੀ ਕਰਦਾ, ਆਹੀ ਸਹੀ ਰਹੂਗਾ।
ਹੋਰ ਬਾਪੂ ਕੀ ਕਰ ਰਿਹਾ ਸੀਗਾ?
ਉਹ ਬਸ ਬੱਚੇ ਟੀਵੀ ਦੇਖਦੇ ਤੇ ਬੈਠੇ। ਹੋਰ ਠੀਕ ਆ?
ਹਾਂਜੀ ਹਾਂਜੀ, ਦਵਾਈ ਲੈਣੀ ਤੁਸੀਂ ਨੇ ਜੀ?
ਹਾਂ, ਦਵਾਈ ਲੈ ਲਈ ਬੱਚੇ, ਦਵਾਈ ਲੈ ਲਈ ਮੈਂ ਦਵਾਈ।
ਹੋਰ ਖਾਣਾ ਪਾਣੀ?
ਰੋਟੀ ਪਾਣੀ ਛਕ ਲੈ ਤੂੰ ਵੀ, ਰੋਟੀ ਪਾਣੀ ਦਾ ਵੀ ਧਿਆਨ ਰੱਖਿਆ ਕਰ, ਰੋਟੀ ਪਾਣੀ ਟਾਈਮ ਸਿਰ ਖਾ ਲਿਆ ਕਰ, ਠੀਕ ਹੈ?
ਹਾਂਜੀ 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 ਹਾਂਜੀ, ਬਾਕੀ ਮੈਨੂੰ ਤਾਂ ਤੁਹਾਡੀ ਫਿਕਰ ਰਹਿੰਦੀ ਹੈ ਜੀ।
ਨਹੀਂ ਨਹੀਂ, ਤੂੰ ਸਾਡੀ ਚਿੰਤਾ ਨਾ ਕਰਿਆ ਕਰ, ਅਸੀਂ ਠੀਕ ਆ ਬੱਚੇ।
ਇਹ ਬਾਪੂ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਬੋਲ, ਕਿਹੜੀ ਗੱਲ ਕਰਨੀ ਹੈ ਬਈ?
ਮੈਂ ਜੀ ਖੁਸ਼ੀ ਬਾਰੇ ਗੱਲ ਕਰਨੀ ਸੀਗੀ।
ਕਿਹੜੀ ਖੁਸ਼ੀ?
ਖੁਸ਼ੀ ਉਹੀ ਜਿਹੜੀ ਆਪਾਂ ਪਾਰਕ 'ਚ ਮਿਲੇ ਸੀ ਤੁਹਾਨੂੰ।
ਅੱਛਾ, ਮੇਰੇ ਦੁਸ਼ਮਣ ਦੀ ਕੁੜੀ? ਤੂੰ ਅੱਜ ਉਹਦੀ ਗੱਲ ਮੇਰੇ ਕੋਲੇ ਕਿਉਂ ਕਰੀ ਹੈ ਬਈ?
ਬਾਪੂ ਜੀ, ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ ਹੈਗਾ।
ਮੈਂ ਤੇਰਾ ਪਿਓ ਆ, ਤੂੰ ਮੇਰਾ ਪਿਓ ਨਹੀਂ, ਤੂੰ ਮੈਨੂੰ ਜ਼ਿਆਦਾ ਮੱਤਾਂ ਨਾ ਦੇ।
ਬਾਪੂ, ਇਹਦੇ 'ਚ ਪਿਓ ਬਣਨ ਵਾਲੀ ਕਿਹੜੀ ਗੱਲ ਹੋ ਗਈ? ਨਾਰਮਲੀ ਤੁਹਾਡੇ ਨਾਲ ਗੱਲ ਕਰੀ ਆ ਮੈਂ। ਤੁਸੀਂ ਹੁਣ ਦੇਖੋ, ਵਿਆਹ ਤਾਂ ਮੇਰਾ ਕਦੇ ਨਾ ਕਦੇ ਕਰਨਾ ਹੀ ਹੈਗਾ। ਮੈਂ ਤੇ ਖੁਸ਼ੀ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਆਂਗੇ। ਤੁਸੀਂ ਉਹਦੇ ਨਾਲ ਕਰਵਾ ਦਿਓ ਮੇਰਾ ਵਿਆਹ।
ਮੈਨੂੰ ਲੱਗਦਾ ਕਾਕਾ ਤੇਰਾ ਦਿਮਾਗ ਹਿੱਲ ਗਿਆ। ਤੂੰ ਬਾਰੀ ਬਾਰੀ ਉਹ ਬਦਲ ਚੱਲਣ ਕੁੜੀ ਦਾ ਨਾਮ ਲਈ ਜਾਂਦਾ ਮੇਰੇ ਕੋਲੇ। ਮੇਰੇ ਤੋਂ ਤੂੰ ਉਹਦਾ ਕਤਲ ਨਾ ਕਰਾ ਦੀ ਕਿਤੇ।
ਬਦਲ ਚੱਲਣ ਦੀ ਮੈਂ ਕਿਹਾ ਉਹਨੂੰ ਜਾਨ ਆ ਉਹ ਮੇਰੀ ਜਾਨ, ਉਹਦੇ ਬਾਰੇ ਮੈਂ ਇੱਕ ਸ਼ਬਦ ਵੀ ਨਹੀਂ ਸੁਣ ਸਕਦਾ।
ਅੱਛਾ, ਕਿਹੜੀ ਜਾਨ ਦੀ ਗੱਲ ਕਰਦਾ ਤੂੰ? ਤੈਨੂੰ ਲੱਗਦਾ ਤੇਰੇ ਇਕੱਲੇ ਤੇ ਖੜੀ ਆ ਉਹ? ਪਤਾ ਨਹੀਂ ਉਹ ਕਿੰਨੇ ਦੀ ਜਾਨ ਬਣੀ ਫਿਰਦੀ ਆ।
ਤੇਰੀ ਇੰਨੀ ਹਿੰਮਤ ਆ?
ਉਹ ਤੂੰ ਮਾੜੀ ਜਨਾਨੀ ਕਰ ਕਦੇ ਬਾਹਰ ਨੂੰ ਮਾਰ ਦਾਂਗੇ ਓਏ। ਉਹ ਤੂੰ।
ਖੂਫੀਆ ਦਰਵਾਜ਼ੇ ਰਾਹੀਂ ਬਾਹਰ ਆ ਕੇ ਕਤਲ ਕਰਕੇ ਵਾਪਸ ਖੂਫੀਆ ਦਰਵਾਜ਼ੇ ਰਾਹੀਂ ਅੰਦਰ ਚਲਿਆ ਜਾਵਾਂਗਾ। ਬਾਹਰੋਂ ਗੇਟ ਬੰਦ ਹੋਣ ਕਰਕੇ ਕੋਈ ਮੇਰੇ ਤੇ ਸ਼ੱਕ ਵੀ ਨਹੀਂ ਕਰੇਗਾ।
ਧਰਮਵੀਰ।
ਹਾਂਜੀ ਸਰ।
ਇਹ ਆ ਕਲਯੁੱਗ, ਇਹ ਆ ਕਲਯੁੱਗ ਦੀ ਨਿਸ਼ਾਨੀ।
ਬਿਲਕੁਲ ਸਰ।
ਜਿਹੜੇ ਬਾਪ ਨੇ ਇਹਨੂੰ ਜੰਮਿਆ, ਪਾਲਿਆ, ਪੜਾਇਆ, ਲਿਖਾਇਆ, ਸਾਲੇ ਨੇ ਉਸੇ ਦਾ ਕਤਲ ਕਰ ਦਿੱਤਾ। ਦੱਸ ਹੈ ਓਏ, ਜਿਹੜੇ ਪਿਆਰ ਦੇ ਵਿੱਚ ਪੈ ਕੇ ਨਾ ਤੁਸੀਂ ਇਸ ਤਰ੍ਹਾਂ ਮਾਂ-ਬਾਪ ਨੂੰ ਰੋਲਦੇ ਹੋ, ਪਾਗਲਾ। ਪਹਿਲਾ ਪਿਆਰ ਤਾਂ ਮਾਂ-ਬਾਪ ਹੁੰਦਾ, ਪਹਿਲਾ ਪਿਆਰ ਜਿਹੜਾ ਕੁੜੀਆਂ ਦੇ ਪਿੱਛੇ ਲਾ ਕੇ ਪਹਿਲਾ ਪਿਆਰ ਦੀ ਨਿਸ਼ਾਨੀ ਦੇ ਕੇ ਮਾਂ-ਬਾਪ ਨੂੰ ਭੁੱਲਦੇ ਹੋ।
ਓਏ, ਇਹੋ ਜਿਹਾ ਕੰਮ ਕਰਨ ਲੱਗੇ ਤੇਰੇ ਹੱਥ ਨਹੀਂ ਕੰਬੇ? ਤੇਰਾ ਕਲੇਜਾ ਨਹੀਂ ਧੜਕਿਆ?
ਸਰ, ਇਹਦਾ ਵੱਧ ਤੋਂ ਵੱਧ ਸਜ਼ਾ ਦਵਾਓ ਜੀ।
ਇਹਦਾ ਚਾਰਜ ਸ਼ੀਟ ਕਰੋ ਤਿਆਰ, ਹਵਾਲਾਤ ਕਰੋ ਬੰਦ, ਬਾਅਦ ਚ ਇਹਨੂੰ ਕੋਰਟ 'ਚ ਪੇਸ਼ ਕਰ ਦਿਓ। ਸਾਲਿਆ, ਤੈਨੂੰ ਤਾਂ ਨਾ ਹੁਣ ਫਾਂਸੀ ਹੋਊਗੀ, ਫਾਂਸੀ। ਪਤਾ ਨਹੀਂ ਕੀ ਕੀ ਪਾਪੜ ਵੇਲਣ ਤਾਂ ਸਾਲਾ ਮੂਰਖ।